ਇਸ ਵੇਲੇ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖੁਸ਼ੀ ਦੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਅਤੇ ਖੇਤੀਬਾੜੀ ਮੰਤਰੀ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ, ਕਿਸਾਨਾਂ ਦੇ ਚਿਹਰੇ ਖਿੜ ਜਾਣਗੇ ਖਬਰ ਸੁਣ ਕੇ। ਦਰਅਸਲ ਕਿਸਾਨ ਲੰਬੇ ਸਮੇਂ ਤੋਂ ਅੰਦੋਲਨ ਕਰ ਰਹੇ ਸੀ। ਕਿਸਾਨ ਬਾਰਾਂ ਤੇਰਾਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਮੋਰਚੇ ਖੋਲ੍ਹ ਕੇ ਬੈਠੇ ਸੀ, ਜਿਸ ਤੋਂ ਬਾਅਦ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਉੱਥੋਂ ਉਠਾ ਦਿੱਤਾ ਗਿਆ ਤੇ ਹੁਣ ਕਿਸਾਨ ਜਿਹੜੇ ਨੇ ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀਆਂ ਦਾ ਵਿਰੋਧ ਕਰ ਰਹੇ ਨੇ। ਪਰ ਇਸ ਵਿਰੋਧ ਦੇ ਵਿਚਾਲੇ ਇੱਕ ਵੱਡੀ ਖੁਸ਼ੀ ਦੀ ਖਬਰ ਆ ਚੁੱਕੀ ਹੈ ਕਿ ਹੁਣ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਕਿ ਜਿਹੜੇ ਕਿਸਾਨ ਹੁਣ ਝੋਨੇ ਦੀ ਫਸਲ ਛੱਡ ਕੇ ਕਪਾਹ ਲਗਾਉਣਗੇ, ਉਸ ਨੂੰ ਸਬਸਿਡੀ ਤੇਤੀ ਪਰਸੈਂਟ ਦਿੱਤੀ ਜਾਵੇਗੀ। ਤਾਂ ਪੰਜਾਬ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਇੱਕ ਪੁਆਇੰਟ ਪੱਚੀ ਹੈਕਟੇਅਰ ਜਿਹੜੀ ਆ ਕਪਾਹ ਦੀ ਖੇਤੀ ਕੀਤੀ ਜਾਂਦੀ ਆ, ਤਾਂ ਪਰ ਬੀਟੀ ਕਪਾਹ ਜੇਕਰ ਕੋ ਤੁਸੀਂ ਖੇਤੀ ਕਰਦੇ ਹੋ ਬੀਟੀ ਕਪਾਹ ਦੀ, ਤਾਂ ਉਸ ਦੇ ਨਾਲ ਪਾਣੀ ਦੀ ਵੀ ਬਚਤ ਹੋਵੇਗੀ। ਜੋ ਝੋਨਾ ਲਗਾਇਆ ਜਾਂਦਾ, ਝੋਨੇ ਦੀ ਫਸਲ ਦੇ ਵਿੱਚ ਪਾਣੀ ਦੀ ਲਾਗਤ ਜਿਹੜੀ ਆ ਬਹੁਤ ਜ਼ਿਆਦਾ ਲੱਗਦੀ ਆ ਤੇ ਕਿਸਾਨਾਂ ਨੂੰ ਇੱਕ ਬਦਲ ਵੀ ਮਿਲ ਜਾਵੇਗਾ, ਕਿਸਾਨਾਂ ਨੂੰ ਸਬਸਿਡੀ ਵੀ ਮਿਲ ਜਾਵੇਗੀ। ਤਾਂ ਕਪਾਹ ਦੀ ਜੇਕਰ ਕੋਈ ਹੁਣ ਤੁਸੀਂ ਖੇਤੀ ਕਰਦੇ ਹੋ, ਕਪਾਹ ਦੀ ਫਸਲ ਉਗਾਉਂਦੇ ਹੋ ਤੁਸੀਂ, ਤਾਂ ਤੁਹਾਨੂੰ ਤੇਤੀ ਪਰਸੈਂਟ ਜਿਹੜੀ ਸਬਸਿਡੀ ਦਿੱਤੀ ਜਾਵੇਗੀ। ਤਾਂ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਾਣੀ ਦਾ ਪੱਧਰ ਜਿਹੜਾ ਹੇਠਾਂ ਜਾਂਦਾ ਹੋਇਆ ਨਜ਼ਰ ਆ ਰਿਹਾ, ਇਸ ਕਰਕੇ ਇਹ ਵੱਡਾ ਐਲਾਨ ਕੀਤਾ, ਇਹ ਵੱਡਾ ਫੈਸਲਾ ਲਿਆ, ਕਿਉਂਕਿ ਜਦੋਂ ਝੋਨੇ ਦਾ ਸੀਜ਼ਨ ਹੁੰਦਾ ਪਾਣੀ ਦੀ ਵੱਧ ਮਾਤਰਾ ਦੀ ਲੋੜ ਹੁੰਦੀ ਆ, ਉਸ ਦੇ ਕਰਕੇ ਬਿਜਲੀ ਦੇ ਵੀ ਕੱਟ ਲੱਗਦੇ ਆ, ਬਿਜਲੀ ਦੀ ਜਿਹੜੀ ਆ ਫਿਰ ਦਿੱਕਤ ਜਿਹੜੀ ਲੋਕਾਂ ਨੂੰ ਆਉਂਦੀ ਆ। ਤਾਂ ਪੰਜਾਬ ਸਰਕਾਰ ਕਹਿੰਦੀ ਅਸੀਂ ਲੋਕਾਂ ਨੂੰ ਵੀ ਮੁਸ਼ਕਿਲਾਂ ਨਹੀਂ ਆਉਣ ਦੇਣੀਆਂ, ਕਿਸਾਨਾਂ ਨੂੰ ਵੀ ਅਸੀਂ ਖੁਸ਼ਹਾਲ ਰੱਖਣਾ, ਕਿਸਾਨਾਂ ਦੀ ਅਸੀਂ ਤਰੱਕੀ ਚਾਹੁੰਦੇ ਆ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਕਿਸਾਨਾਂ ਦੇ ਪੁੱਤ ਆਂ। ਪਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਕਿਸਾਨ ਕਹਿੰਦੇ ਨੇ ਕਿ ਜੇਕਰ ਤੁਸੀਂ ਕਹਿੰਦੇ ਹੋ ਅਸੀਂ ਕਿਸਾਨਾਂ ਦੇ ਪੁੱਤ ਹਾਂ, ਫਿਰ ਪੰਜਾਬ ਦੇ ਵਿੱਚ ਕਿਸਾਨ ਜੋ ਅੰਦੋਲਨ ਕਰ ਰਹੇ ਸੀ ਉਹਨਾਂ ਦੇ ਉੱਤੇ ਇਸ ਤਰੀਕੇ ਦਾ ਵਿਵਹਾਰ ਕਰਕੇ ਤਸ਼ੱਦਦ ਕਿਉਂ ਕੀਤਾ ਗਿਆ? ਕਿਸਾਨਾਂ ਨੂੰ ਜਬਰੀ ਅੰਦੋਲਨ ਦੇ ਵਿੱਚੋਂ ਚੱਕਿਆ ਗਿਆ, ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਉਹਨਾਂ ਦੇ ਨਾਲ ਦਗਾ ਕਮਾਇਆ ਗਿਆ। ਪਰ ਦੂਜੇ ਪਾਸੇ ਹੁਣ ਬਿਆਨ ਆਉਣੇ ਸ਼ੁਰੂ ਹੋ ਚੁੱਕੇ ਨੇ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਫਸਲ ਖਰਾਬ ਹੋਈ ਆ, ਉਸ ਤੋਂ ਬਾਅਦ ਵੀ ਹੁਣ ਜਿਹੜੀਆਂ ਮੰਡੀਆਂ ਦੇ ਦੌਰੇ ਕਰ ਰਹੇ ਨੇ ਪੰਜਾਬ ਦੇ ਕੈਬਨਿਟ ਮੰਤਰੀ, ਐਮਐਲਏ ਸਾਰੇ ਜਿਹੜੇ ਨੇ ਹੁਣ ਇਸੇ ਕੰਮ ਦੇ ਉੱਤੇ ਲੱਗੇ ਹੋਏ ਨੇ, ਮੰਡੀਆਂ ਦੇ ਵਿੱਚ ਜਾ ਕੇ ਜਾਇਜ਼ਾ ਲੈ ਰਹੇ ਨੇ ਤਾਂ ਜੋ ਦੇਖ ਸਕਣ ਕਿ ਕਿਸੇ ਕਿਸਾਨ ਨੂੰ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਪਰ ਅਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਕਿਸਾਨ ਜਿਹੜੇ ਇੱਕ ਉਮੀਦ ਲੈ ਕੇ ਬੈਠੇ ਨੇ, ਕਿ ਸਾਨੂੰ ਉਮੀਦ ਹੈ ਸਰਕਾਰ ਤੋਂ, ਸਾਨੂੰ ਉਮੀਦ ਆ ਕਿ ਸਾਡੀਆਂ ਬਾਹਾਂ ਫੜਨਗੇ ਆ ਸਰਕਾਰਾਂ। ਸਰਕਾਰਾਂ ਤੋਂ ਕਹਿੰਦੇ ਭਾਵੇਂ ਉਮੀਦ ਨਾ ਹੋਵੇ, ਪਰ ਪੰਜਾਬ ਦੀ ਸਰਕਾਰ ਤੋਂ ਉਮੀਦ ਜ਼ਰੂਰ ਅਸੀਂ ਕਰਦੇ ਹਾਂ, ਕਿਉਂਕਿ ਕੇਂਦਰ ਸਰਕਾਰ ਨੇ ਤਾਂ ਕਹਿੰਦੇ ਸਾਡੇ ਨਾਲ ਮਤਰੇਈ ਮਾਂ ਜਿਹਾ ਸਲੂਕ ਕੀਤਾ। ਪਰ ਹੁਣ ਪੰਜਾਬ ਸਰਕਾਰ ਵੀ ਜਿਹੜੀ ਆ ਇੱਕ ਪਾਸੇ ਗੱਲ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਪਰ ਦੂਜੇ ਪਾਸੇ ਫਿਰ ਕਿਸਾਨਾਂ ਨੂੰ ਨੇੜੇ ਤੱਕ ਨਹੀਂ ਲੱਗਣ ਦਿੱਤਾ ਜਾਂਦਾ, ਕਿਸਾਨਾਂ ਦੇ ਸਵਾਲਾਂ ਦੇ ਜਵਾਬ ਤੱਕ ਨਹੀਂ ਦਿੱਤੇ ਜਾਂਦੇ, ਵਿਰੋਧ ਦੇਖਣ ਨੂੰ ਮਿਲ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਜਿਹੜੀ ਵੱਡੀ ਖੁਸ਼ੀ ਦੀ ਖਬਰ ਇਹ ਆ ਕਿ ਐਲਾਨ ਹੋ ਚੁੱਕਿਆ ਕਿ ਜਿਹੜਾ ਵੀ ਹੁਣ ਕੋਈ ਕਪਾਹ ਦੀ ਫਸਲ ਬੀਜੇਗਾ, ਕਪਾਹ ਦੀ ਫਸਲ ਉਗਾਵੇਗਾ, ਕਪਾਹ ਦੀ ਖੇਤੀ ਕਰੇਗਾ ਤਾਂ ਉਸ ਨੂੰ ਤੇਤੀ ਪਰਸੈਂਟ ਜਿਹੜੀ ਆ ਸਬਸਿਡੀ, ਤੇਤੀ ਪ੍ਰਤੀਸ਼ਤ ਸਬਸਿਡੀ ਦਿੱਤੀ ਜਾਵੇਗੀ। ਜਿਸ ਤਰੀਕੇ ਦੇ ਨਾਲ ਕਣਕ ਤੇ ਝੋਨੇ ਦੀ ਫਸਲ ਦੇ ਉੱਤੇ ਐਮ ਐਸ ਪੀ ਦਿੱਤੀ ਜਾਂਦੀ ਆ, ਐਮ ਐਸ ਪੀ ਤੇ ਹੀ ਕਣਕ ਤੇ ਝੋਨਾ ਖਰੀਦਿਆ ਜਾਂਦਾ, ਉਸੇ ਤਰੀਕੇ ਦੇ ਨਾਲ ਸਬਸਿਡੀ ਦਿੱਤੀ ਜਾਵੇਗੀ। ਤਾਂ ਕਿਸਾਨ ਕਹਿੰਦੇ ਨੇ ਵੀ ਜਿਹੜੇ ਸਾਨੂੰ ਇਸ ਫਸਲ ਦਾ ਮੁੱਲ ਨਹੀਂ ਮਿਲਦਾ, ਹੋਰ ਫਸਲਾਂ ਦੇ ਵਿੱਚ ਸਾਨੂੰ ਘਾਟਾ ਪੈ ਜਾਂਦਾ, ਕਪਾਹ ਦੇ ਵਿੱਚ ਖਾਸ ਕਰਕੇ ਗੁਲਾਬੀ ਸੁੰਡੀ ਜਿਹੜੀ ਹੁੰਦੀ ਆ ਜਾਂ ਹੋਰ ਕਈ ਤਰ੍ਹਾਂ ਦੀ ਜਿਹੜੀਆਂ ਲੱਗ ਜਾਂਦੀਆਂ ਨੇ ਬਿਮਾਰੀਆਂ, ਤਾਂ ਇਸ ਕਰਕੇ ਫਿਰ ਸਾਡੀ ਜਿਹੜੀ ਫਸਲ ਆ ਉਹ ਖਰਾਬ ਹੋ ਜਾਂਦੀ ਆ, ਫਿਰ ਉਹ ਫਸਲ ਜਿਹੜੀ ਆ ਪੂਰੀ ਨਹੀਂ ਹੁੰਦੀ। ਕਹਿੰਦੇ ਸਾਨੂੰ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਕਪਾਹ ਦੇ ਉੱਤੇ ਖਾਸ ਕਰਕੇ ਗੁਲਾਬੀ ਸੁੰਡੀ ਦਾ ਹਮਲਾ ਹੋ ਜਾਂਦਾ, ਫਿਰ ਉਸ ਤੋਂ ਬਾਅਦ ਫਿਰ ਸਰਕਾਰਾਂ ਤੋਂ ਮੁਆਵਜ਼ਾ ਮੰਗਿਆ ਜਾਂਦਾ, ਸਰਕਾਰ ਕਹਿੰਦੇ ਮੁਆਵਜ਼ੇ ਨਹੀਂ ਦਿੰਦੇ। ਤਾਂ ਕਿਸਾਨ ਵੀ ਆਪਣੀ ਜਗ੍ਹਾ ਬਿਲਕੁਲ ਠੀਕ ਨੇ, ਪਰ ਦੂਜੇ ਪਾਸੇ ਸਰਕਾਰ ਇਹ ਚਾਹੁੰਦੀ ਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਜ਼ਿਆਦਾ ਲੱਗਦੀ ਆ, ਉਹ ਪਾਣੀ ਦੀ ਬਚਤ ਕੀਤੀ ਜਾਵੇ ਤਾਂ ਜੋ ਲੰਬੇ ਸਮੇਂ ਤੱਕ ਪੰਜਾਬ ਦੇ ਵਿੱਚ ਪਾਣੀ ਰਹਿ ਸਕੇ। ਕਿਤੇ ਇਹ ਨਾ ਹੋਵੇ ਕਿ ਜਿਵੇਂ ਰਾਜਸਥਾਨ ਦੇ ਵਿੱਚ ਹਾਲਾਤ ਹੋ ਚੁੱਕੇ ਨੇ, ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਅਜਿਹੇ ਹਾਲਾਤ ਬਣ ਜਾਣ, ਕਿਉਂਕਿ ਪਾਣੀ ਕਾਫੀ ਜ਼ਿਆਦਾ ਡੂੰਘੇ ਹੋ ਚੁੱਕੇ। ਗੀਤਾਂ ਦੇ ਵਿੱਚ ਵੀ ਤੁਸੀਂ ਸੁਣਿਆ ਕਿ ਪਾਣੀ ਹੋ ਗਏ ਡੂੰਘੇ, ਝੋਨਾ ਲਾਉਣਾ ਹੀ ਛੱਡ ਦੇਣਾ। ਤਾਂ ਕਿਤੇ ਹਾਲਾਤ ਨਾ ਹੋ ਜਾਣ ਕਿ ਪਾਣੀ ਬਹੁਤ ਜ਼ਿਆਦਾ ਡੂੰਘੇ ਹੋ ਜਾਣ, ਫਿਰ ਬੋਰ ਨਾ ਕਰਾਏ ਜਾਣ, ਬੋਰ ਕਰਾਉਣ ਨੂੰ ਦੋ ਦੋ ਤਿੰਨ ਤਿੰਨ ਲੱਖ ਰੁਪਏ ਲੱਗ ਜਾਣ, ਪੰਜ ਪੰਜ ਲੱਖ ਰੁਪਏ ਲੱਗ ਜਾਣ, ਫਿਰ ਕਿਸਾਨ ਕਹੇਗਾ, ਅੰਨਦਾਤਾ ਕਹੇਗਾ ਕਿ ਅਸੀਂ ਤਾਂ ਹੁਣ ਝੋਨਾ ਹੀ ਲਾਉਣਾ ਛੱਡ ਦੇਣਾ, ਕੋਈ ਹੋਰ ਫਸਲ ਲਾਈਏ ਜਿਸ ਦੇ ਵਿੱਚ ਪਾਣੀ ਦੀ ਮਤ ਜਿਹੜੀ ਆ ਬਚਤ ਹੋਵੇ, ਪਾਣੀ ਦੀ ਜਿਹੜੀ ਆ ਮਾਤਰਾ ਘੱਟ ਹੋਵੇ, ਜੋ ਘੱਟ ਪਾਣੀ ਦੇ ਉੱਤੇ ਫਸਲ ਸਾਡੀ ਤਿਆਰ ਹੋ ਜਾਵੇ। ਪਰ ਝੋਨੇ ਦੀ ਜੇਕਰ ਗੱਲ ਕੀਤੀ ਜਾਵੇ, ਝੋਨਾ ਜਿਹੜਾ ਆ ਕਾਫੀ ਜ਼ਿਆਦਾ ਪਾਣੀ ਮੰਗਦਾ, ਝੋਨੇ ਨੂੰ ਕਾਫੀ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਆ, ਤਾਂ ਉਸ ਪਾਣੀ ਨੂੰ ਬਚਾਉਣ ਦੇ ਲਈ ਹੀ ਪੰਜਾਬ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਤੇ ਵੱਡਾ ਐਲਾਨ ਕੀਤਾ। ਹੁਣ ਕਿਸਾਨ ਕੀ ਇਸ ਐਲਾਨ ਤੋਂ ਬਾਅਦ ਖੁਸ਼ ਹੋਣਗੇ, ਦੇਖਣ ਵਾਲੀ ਗੱਲ ਹੈ।